ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਸਥਾਨ ਤੇ ਆਪਾਂ ਖੜੇ ਆ, ਇਹਨਾਂ ਦਾ ਓਟ ਆਸਰਾ ਲੈ ਕੇ ਇਲੈਕਸ਼ਨ ਸ਼ੁਰੂ ਕੀਤੀ ਸੀ ਤੇ ਉਹਨਾਂ ਦਾ ਇਹ ਹੀ ਜਿੱਤ ਪ੍ਰਾਪਤ ਕਰਾਈ ਆ। ਅਸੀਂ ਵਾਰਡ ਨੰਬਰ 3 ਤੋਂ ਸ਼੍ਰੀਮਤੀ ਪਲਵਿੰਦਰ ਕੌਰ, ਚੋਣ ਨਿਸ਼ਾਨ ਸਿਲੰਡਰ ਸੀ। ਬਹੁਤ ਵੱਡਾ ਸਾਡੇ ਨਾਲ ਅੱਜ ਜੋ ਵੀ ਹੋਇਆ, ਪ੍ਰੈਸ ਦੇ ਸਾਹਮਣੇ ਹੋਇਆ। ਮੌਜੂਦਾ ਸਰਕਾਰ ਨੇ ਹਰ ਹੱਥਕੰਡਾ ਵਰਤਿਆ ਜੀ। ਬੂਥ ਕੈਪਚਰਿੰਗ ਹੋਈ, ਡਾਂਗ ਸੋਟਾ ਚੱਲਿਆ, ਬੰਦੇ ਅਰੈਸਟ ਹੋਏ ਜੀ। ਮੈਂ ਜੋ ਕਰ ਸਕਦੇ ਸੀ ਸਾਰਾ ਕੁਝ ਹੋਇਆ ਜੀ, ਪਰ ਗੁਰੂ ਮਹਾਰਾਜ ਨੇ ਸਾਡੇ ਸਿਰ ਤੇ ਹੱਥ ਰੱਖਿਆ, ਸੱਚਾਈ ਦੀ ਜਿੱਤ ਹੋਈ ਜੀ। ਬਹੁਤ ਵੱਡਾ ਮਾਣ ਸਤਿਕਾਰ ਸਾਨੂੰ ਅੱਜ ਮਿਲਿਆ ਆ ਇੱਥੇ ਸਾਰੀ ਵਾਰਡ ਨਿਵਾਸੀਆਂ ਦਾ, ਸ਼ਹਿਰ ਨਿਵਾਸੀਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਆ ਕੇ ਸਾਥ ਦਿੱਤਾ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਵੱਲੋਂ ਸ਼੍ਰੀਮਤੀ ਪਲਵਿੰਦਰ ਕੌਰ ਜੀ ਆਜ਼ਾਦ ਕੈਂਡੀਡੇਟ ਸੀ ਜੀ, ਉਹ ਸਾਡੇ ਤੋਂ ਤਕਰੀਬਨ 100 ਦੀ ਲੀਡ ਤੇ ਅਸੀਂ ਜਿੱਤੇ ਆ ਜੀ। ਨਵਜੋਤ ਕੌਰ ਜੀ ਸੀ, ਸਰਦਾਰ ਕਸ਼ਮੀਰ ਸਿੰਘ ਸੋਹਲ ਐਮਐਲਏ ਸਾਹਿਬ ਧਰਮ ਪਤਨੀ ਸੀ। ਉਹ ਸਾਨੂੰ ਲੱਗਦਾ ਸੀ ਜੀ ਉਸ ਤੋਂ ਵੱਧ ਹੋਇਆ, ਅੰਦਰ ਸੀਸੀਟੀਵੀ ਕੈਮਰੇ ਬੰਦ ਕੀਤੇ ਗਏ, ਪਰ ਜੋ ਵੀ ਕਰ ਸਕਦੇ ਸੀ ਜੀ ਉਹ ਸਾਰਾ ਕੁਝ ਹੋਇਆ। ਸਾਡੀ ਜਾਅਲੀ ਆਧਾਰ ਕਾਰਡ ਬਣਾਏ ਗਏ, ਅਸੀਂ ਰਾਤ ਸਾਰਾ ਕੁਝ ਚੋਣ ਕਮਿਸ਼ਨ ਨੂੰ ਮੇਲ ਕੀਤੀਆਂ, ਸਾਰਾ ਕੁਝ ਕੀਤਾ, ਪਰ ਜਿਹੜੇ ਅਫਸਰ ਤੇ ਸਾਨੂੰ ਡਰ ਸੀ ਉਹੀ ਅਫਸਰ ਸਾਡੀ ਇਲੈਕਸ਼ਨ ਤੇ ਲਾਇਆ ਜਾਂਦਾ ਸੀ ਜੀ। ਜੋ ਅਸੀਂ ਮੰਗ ਕਰਦੇ ਸਾਂ ਉਹ ਮਤਲਬ ਪੂਰੀ ਹੋਣ ਦੀ ਜਗ੍ਹਾ ਮਤਲਬ ਸੇਮ ਉਹੀ ਬਾਈ ਇਲੈਕਸ਼ਨ ਤੇ ਸੇਮ ਉਵੇਂ ਹੀ ਹੋਇਆ ਜੀ।
ਕੁਲਵਿੰਦਰ ਕੌਰ।
ਇਹ ਕਿਸ ਤਰ੍ਹਾਂ ਹੋਇਆ ਤੁਹਾਡੇ ਜਿਹੜੀ ਇਹ ਵੋਟ, ਇਹ ਕਿਸ ਤਰ੍ਹਾਂ ਹੋਈ?
ਉਹ ਵੇਖੋ ਜੀ, ਸਾਰੀ ਮੀਡੀਆ ਨੂੰ ਤੁਹਾਨੂੰ ਪਤਾ ਹੀ ਹੈ ਸਵੇਰ ਦਾ ਜੋ ਕੁਝ ਚੱਲ ਰਿਹਾ ਸੀ। ਇੱਕ ਘੰਟਾ ਇਹਨਾਂ ਪੂਰਾ ਬਾਹਰੋਂ ਬੂਹੇ ਬੰਦ ਕਰਕੇ ਆਪਣੀ ਗੁੰਡਾਗਰਦੀ ਕੀਤੀ ਹੈ ਜੀ, ਤੇ ਫਿਰ ਵੀ ਇਹ ਹਿਸਾਬ ਲਾਓ ਵੀ ਕਿੰਨੀਆਂ ਵੋਟਾਂ ਪਈਆਂ ਹੋਣਗੀਆਂ। ਇੱਕ ਘੰਟਾ ਇਕੱਲੇ ਵੋਟਾਂ ਪਾ ਕੇ ਵੀ ਬਰਾਬਰ ਨਹੀਂ ਆ ਸਕਦੀ। ਹਾਂਜੀ, ਬਹੁਤ ਬਹੁਤ ਅਸੀਂ 125 ਵੋਟਾਂ ਤੇ ਫਿਰ ਵੀ ਅੱਗੇ ਜੀ। ਅਸੀਂ ਇਕੱਲੇ ਇਕੱਲੇ ਵੋਟਰ ਨੇ ਮੇਰਾ ਬਹੁਤ ਸਾਥ ਦਿੱਤਾ, ਆਪਣੀ ਗੱਡੀ, ਆਪਣਾ ਮੋਟਰਸਾਈਕਲ, ਆਪਣਾ ਸਾਥ ਲਿਆ, ਕਿਸੇ ਨੂੰ 1 ਰੁਪਈਆ ਨਾ ਕੇ ਬੋਤਲ ਸ਼ਰਾਬ ਪੀਤੀ। ਬਹੁਤ ਸਪੋਰਟ ਸੀ ਮੀਡੀਆ ਦਾ, ਸਾਥ ਕਰਕੇ ਆਹ ਕੰਮ ਹੋਇਆ ਜੀ। ਨਹੀਂ ਤਾਂ ਤੁਹਾਨੂੰ ਤਾਂ ਲੈ ਕੇ ਤੁਹਾਨੂੰ ਵੀ ਚੁੱਕੀ ਫਿਰਦੇ ਨਾਲ ਜੀ, ਤੁਹਾਨੂੰ ਪਤਾ ਹੀ ਆ। ਬਹੁਤ ਉਹਨਾਂ ਗੁੰਡਾਗਰਦੀ ਵੋਟਾਂ ਦਾ ਬਹੁਤ ਜੀ, ਮੈਂ ਇਕੱਲੇ ਇਕੱਲੇ ਵਰਕਰ ਮੇਰੇ ਨੇ, ਆਪਣੇ ਭਰਾ ਨੇ ਮੇਰਾ ਸਾਥ ਦਿੱਤਾ ਜੀ।
ਵੋਟਰਾਂ ਦਾ ਧੰਨਵਾਦ ਕਰਦੇ।
ਸਭ ਤੋਂ ਵੱਡਾ ਜਿਹੜਾ ਸਾਥ ਹੈ ਮੇਰਾ ਮਲੂਕ ਸਿੰਘ ਸੰਧਾਵਾਲੀਆ ਦੇ ਪੂਰੇ ਪਰਿਵਾਰ ਨੇ, ਇਹਦੇ ਮੰਮੀ, ਡੈਡੀ, ਚਾਚਾ ਜੀ ਦੇ ਤੱਕ ਨਾਲ ਗਏ, ਇਕੱਲੇ ਇਕੱਲੇ ਘਰ ਜਾ ਕੇ ਉਹਨਾਂ ਮੇਰੇ ਕੋਲ ਦਾ ਸਾਥ।
ਮੁਕਾਬਲਾ
ਇਹਦੇ ਆਪਣਾ ਡਾਕਟਰ ਕਸ਼ਮੀਰ ਸਿੰਘ ਸੋਹਲ ਦੀ ਧਰਮ ਪਤਨੀ ਹੋਈ ਹੈ।
ਅੱਛਾ, ਤੇ ਇੱਕ ਹੋਰ ਸੀ ਤੁਹਾਡਾ?
ਮੇਰਾ ਨਾਮ ਪਲਵਿੰਦਰ ਕੌਰ ਜੀ।
ਇਹ ਤੁਹਾਡਾ ਚੋਣ ਨਿਸ਼ਾਨ ਕੀ ਸੀ?
ਸਿਲੰਡਰ।
ਇਹ ਕੀ ਕਹਿਣਾ ਚਾਹੁੰਦੇ ਜੋ ਤੁਸੀਂ ਜਿੱਤ ਪ੍ਰਾਪਤ ਕੀਤੀ ਹੈ?
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰੇ ਭੈਣ ਭਰਾਵਾਂ ਦਾ, ਵੋਟਰਾਂ ਦਾ, ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਬਹੁਤ ਮੁਸ਼ਕਲ ਨਾਲ ਜਿੱਤੇ ਆਪਾਂ ਅੱਜ। ਹਾਂਜੀ, ਬਹੁਤ।